Kangana ranaut ਦੀ ਫਿਲਮ emergency ਨੂੰ ਦੇਖ ਕੇ ਭਾਵੁਕ ਹੋਏ Nitin Gadkari. ਤੁਸੀਂ ਦੇਖ ਰਹੇ ਹੋ ਜੀ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟਸ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਨਾਗਪੁਰ ਦੇ ਵਿੱਚ ਕੇਂਦਰੀ ਮੰਤਰੀ Nitin Gadkari ਦੇ ਲਈ ਫਿਲਮ emergency ਦੀ ਇੱਕ ਵਿਸ਼ੇਸ਼ screening ਦਾ ਆਯੋਜਨ ਕੀਤਾ ਗਿਆ ਸੀ। ਉਸ ਨੂੰ ਬਾਲੀਵੁੱਡ ਅਦਾਕਾਰਾ kangana ranaut ਦੀ ਇਹ ਫਿਲਮ ਬਹੁਤ ਪਸੰਦ ਆਈ ਹੈ। ਇਸ screening ਦੀ ਮੇਜ਼ਬਾਨੀ ਅਦਾਕਾਰਾ ਨਿਰਦੇਸ਼ਕ kangana ranaut ਅਤੇ ਅਨੁਪਮ ਖੇਰ ਨੇ ਕੀਤੀ। ਇਹ ਦੇਖ ਕੇ ਉਹ ਭਾਵੁਕ ਹੋ ਗਏ। ਉਹਨਾਂ ਨੇ ਲੋਕਾਂ ਨੂੰ ਇੱਕ ਵਿਸ਼ੇਸ਼ ਅਪੀਲ ਵੀ ਕੀਤੀ। Nitin Gadkari X ਤੇ ਆਪਣੀ ਪੋਸਟ 'ਚ ਲਿਖਦੇ ਨੇ, ਮੈਂ ਨਾਗਪੁਰ 'ਚ kangana ranaut ਅਤੇ ਅਨੁਪਮ ਖੇਰ ਦੇ ਨਾਲ emergency ਦੀ ਵਿਸ਼ੇਸ਼ screening ਦੇ ਵਿੱਚ ਸ਼ਾਮਿਲ ਹੋਇਆ ਸੀ। ਮੈਂ ਉਹਨਾਂ ਅਦਾਕਾਰਾਂ ਅਤੇ ਫਿਲਮ ਨਿਰਮਾਤਾਵਾਂ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਹਾਂ ਜਿਨ੍ਹਾਂ ਨੇ ਸਾਡੇ ਦੇਸ਼ ਦੇ ਇਤਿਹਾਸ ਦੇ ਕਾਲੇ ਅਧਿਆਏ ਨੂੰ ਪਰਦੇ ਤੇ ਇੰਨੀ ਸੱਚਾਈ ਦੇ ਨਾਲ ਦਿਖਾਇਆ ਹੈ। ਮੈਂ ਸਾਰਿਆਂ ਨੂੰ ਇਸ ਫਿਲਮ ਨੂੰ ਦੇਖਣ ਦੀ ਅਪੀਲ ਕਰਨਾ ਚਾਹੁੰਦਾ ਹਾਂ। ਇਸ ਫਿਲਮ ਨੇ ਇੱਕ ਅਜਿਹੇ ਅਧਿਆਏ ਨੂੰ ਸ਼ਾਨਦਾਰ ਢੰਗ ਦੇ ਨਾਲ ਦਰਸਾਇਆ ਹੈ ਜਿਸ ਨੇ ਸਾਡੇ ਇਤਿਹਾਸ ਵਿੱਚ ਇੱਕ ਅਹਿਮ ਭੂਮਿਕਾ ਨਿਭਾਈ ਹੈ। kangana ranaut ਦੇ ਪ੍ਰੋਡਕਸ਼ਨ ਹਾਊਸ ਮਨੀਕਰਨਿਕਾ ਫਿਲਮਸ ਦੇ ਬੈਨਰ ਹੇਠ ਬਣੀ ਇਸ ਫਿਲਮ ਦਾ ਨਿਰਮਾਣ ਅਤੇ ਨਿਰਦੇਸ਼ਨ Kangana ਨੇ ਖੁਦ ਹੀ ਕੀਤਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਫਿਲਮ ਵਿੱਚ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਮੁੱਖ ਭੂਮਿਕਾ ਨਿਭਾਈ ਹੈ। ਔਰ ਇਸ ਦੇ ਨਾਲ ਹੀ emergency ਦੇ ਵਿੱਚ ਅਨੁਪਮ ਖੇਰ, ਸ਼੍ਰੇਯਸ ਤਲਪੜੇ, ਅਸ਼ੋਕ ਛਾਬੜਾ, ਮਹਿਮਾ ਚੌਧਰੀ, ਮਿਲਿੰਦ ਸੋਮਨ, ਸਤੀਸ਼ ਕੌਸ਼ਿਕ ਸਮੇਤ ਕਈ ਸਿਤਾਰੇ ਅਹਿਮ ਭੂਮਿਕਾਵਾਂ ਦੇ ਵਿੱਚ ਨਜ਼ਰ ਆਉਂਦੇ ਨੇ। ਅਦਾਕਾਰਾ ਨੇ ਇੰਸਟਾਗ੍ਰਾਮ ਤੇ ਇੱਕ ਪੋਸਟ ਸ਼ੇਅਰ ਕੀਤੀ ਹੈ ਅਤੇ Nitin Gadkari ਦੇ ਸਮਰਥਨ ਦੇ ਲਈ ਧੰਨਵਾਦ ਵੀ ਕੀਤਾ ਹੈ। ਨਾਗਪੁਰ ਦੇ ਵਿੱਚ ਆਯੋਜਿਤ ਇਸ special screening ਦੌਰਾਨ kangana ranaut ਦਾ ਸਿੰਪਲ ਅੰਦਾਜ਼ ਵੇਖਣ ਨੂੰ ਮਿਲਿਆ। ਉਹਨਾਂ ਨੇ ਇੱਕ ਆਫ ਵਾਈਟ ਰੰਗ ਦੀ ਸਾੜੀ ਪਹਿਨੀ ਸੀ ਤੇ ਆਪਣੇ ਵਾਲਾਂ ਤੇ ਇੱਕ ਜੂੜਾ ਕੀਤਾ ਹੋਇਆ ਸੀ। ਅਦਾਕਾਰਾ ਦੀ ਲੁੱਕ ਨੂੰ ਵੀ ਸੋਸ਼ਲ ਮੀਡੀਆ ਤੇ ਕਾਫੀ ਪਸੰਦ ਕੀਤਾ ਜਾ ਰਿਹਾ ਹੈ।